ਹੈਗਾ। ਯਕੀਨ ਉੱਠ ਗਿਆ ਦੁਨੀਆ ਤੋਂ ਮੇਰਾ ਅੱਜ।
ਯਕੀਨ ਉੱਠ ਗਿਆ, ਨਾਲੇ ਹੋਰ ਉੱਠ ਗਿਆ। ਤੂੰ ਆਪਦੇ ਮੁੰਡੇ ਦਾ ਬਣਾ, ਆਪਦੇ ਮੁੰਡੇ ਨੂੰ ਕੰਮ ਤੇ ਲਾ, ਤੂੰ ਕਿਸੇ ਦੇ ਮੁੰਡੇ ਨੂੰ ਕਿਉਂ ਵਿਗਾੜਦਾ?
ਸਾਡਾ ਘਰ ਸਾਲਾ ਟੁੱਟਣਿਆ ਦਾ ਮੈਂ ਛੱਤ ਮਰੂੰਗਾ ਭੈਣ ਦੀ।
ਉਹ ਤੂੰ ਦਾ ਮਰਦੂ ਹੈ ਬੌਲਾ। ਬਹਿ ਜਾ ਤੂੰ, ਤੈਂ ਉਹਨੂੰ ਬੁਲਾਉਣਾ।
ਪਿੰਡ ਮੇਰੀ ਗੱਲ ਸੁਣ ਲੈ, ਪਿੰਡ ਵਗ ਜਾ, ਪਿੰਡ ਖਾਲੀ ਕਰਾ ਦੇ। ਐਦੋਂ ਪਹਿਲਾਂ ਮੇਰਾ ਕਾਫਲਾ ਆਵੇ, ਖਾਲੀ ਕਰਾ ਦੇ ਪਿੰਡ, ਬੋਲਾਂ ਮਰਵਾ ਦੇ ਪਿੰਡ ਚ।
ਟਿਕ ਜਾ, ਤੈਂ ਉਹਨੂੰ ਬੁਲਾਉਣਾ ਨਹੀਂ।
ਮੈਂ ਦਿੱਲੀ ਫੋਨ ਲਾਊਂ, ਮਿਰਜ਼ਾਪੁਰ ਫੋਨ ਲੱਗੂ, ਹੁਣ ਤਾਂ ਕਾਫਲੇ ਆਉਣਗੇ।
ਉਹ ਟਿਕ ਜਾ, ਟਿਕ ਜਾ, ਜੇਲ੍ਹ ਚ ਲੈ ਜਾਣਗੇ ਚੱਕ ਕੇ, ਪੁਲਿਸ ਵਾਲੇ ਲੈ ਜਾਣਗੇ ਤੈਨੂੰ ਚੱਕ ਕੇ।
ਜੁਪਿਆ ਕਰ ਲੈ ਲੱਕੜਾਂ ਤਿਆਰ ਆਪਦੀ ਅੱਜ।
ਮਕਲਾਵਾ ਕਰ ਲੈ ਲੱਕੜਾਂ।
ਹਾਂ, ਕੱਲ੍ਹ ਨੂੰ ਪਰਸੋਂ ਨੂੰ ਫੁੱਲ ਨੇ ਜੁਪੇ ਦੇ।
ਫਿਰ ਬਿਠਾਵਾਂ ਤੈਨੂੰ, ਉਹ ਟਿਕ ਨਹੀਂ ਤੂੰ, ਮੈਂ 3 ਘੰਟੇ ਹੋ ਗਏ ਹੁਣ ਦੇਖਦੇ ਨੂੰ। ਜਲੂਸ ਵੀ ਕੱਢੀ ਪਿਆ ਤੂੰ ਮੇਰਾ ਸਾਲਿਆ। ਉਹਨੂੰ ਲਾ, ਬੁਲਟ ਲੈ ਕੇ ਫਿਰੀ ਜਾਂਦਾ ਉਹ ਕੰਮ ਤੇ, ਉਹਨੂੰ ਲਾ ਉਹਨੂੰ।
ਚੱਕ ਲੈ ਓਏ ਰੱਬਾ, ਚੱਕ ਲੈ ਬੱਲੂ, ਚੱਕ ਲੈ।
ਚੱਕ ਲਾ, ਚੱਕ ਲਾ ਕਰੀ ਜਾਂਦਾ ਹੁਣ। ਸਾਰੇ ਪਿੰਡ 'ਚ ਬੇਇੱਜ਼ਤੀ ਕਰਾ ਰੱਖਿਆ ਵੀ।